ਵਿਦਿਆਰਥੀਆਂ ਦਾ ਹਾਜ਼ਰੀ ਰਜਿਸਟਰ ਖੋਲ੍ਹਿਆ ਹੀ ਸੀ ਕਿ ਗੁਰਨੂਰ ਮੇਰੇ ਮੇਜ਼ ਦੇ ਸਾਹਮਣੇ ਆ ਖਲੋਤਾ। ਮੈਂ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਵੇਖਿਆ ਤਾਂ ਉਹ ਕਹਿਣ ਲੱਗਾ, ਸਰ ਜੀ, ਮੈਨੂੰ ਪੰਜ ਛੁੱਟੀਆਂ ਚਾਹੀਦੀਆਂ ਨੇ। ਕੀ ਕਿਹਾ? ਪੰਜ ਛੁੱਟੀਆਂ? ਮੈਂ ਗੁੱਸੇ ਵਾਲਾ ਮੂੰਹ ਬਣਾਉਂਦਾ ਹੋਇਆ ਚੀਕਿਆ। ਕਰੋਨਾ ਕਰਕੇ ਪਹਿਲਾਂ ਹੀ ਦੋ ਸਾਲਾਂ ਤੋਂ ਪੜ੍ਹਾਈ ਦਾ ਸੱਤਿਆਨਾਸ਼ ਹੋਇਆ ਪਿਆ ਤੇ ਹੁਣ ਵੀ ਪਤਾ ਨਹੀਂ ਕਦੋਂ ਇਸ ਨੇ ਦੁਬਾਰਾ ਸਕੂਲ ਬੰਦ ਕਰਵਾ ਦੇਣੇ ਹਨ ਤੇ ਤੁਹਾਨੂੰ ਪੰਜ ਪੰਜ ਛੁੱਟੀਆਂ ਚਾਹੀਦੀਆਂ। ਕੋਈ ਛੁੱਟੀ ਨਹੀਂ ਮਿਲਣੀ, ਲੱਗੀ ਸਮਝ? ਫਿਰ ਮੈਂ ਥੋੜ੍ਹਾ ਸ਼ਾਂਤ ਹੁੰਦਿਆਂ ਪੁੱਛਿਆ, ਕਿਉਂ ਚਾਹੀਦੀਆਂ ਨੇ ਪੰਜ ਛੁੱਟੀਆਂ? ਕਿਹੜੇ ਮੇਲੇ ਜਾਣਾ ਹੁਣ? ਗੁਰਨੂਰ ਨੇ ਮਾਸੂਮੀਅਤ ਨਾਲ ਜਵਾਬ ਦਿੱਤਾ, ਸਰ ਜੀ, ਮੇਰੀ ਮੰਮੀ ਦਾ ਵਿਆਹ ਆ, ਇਸ ਕਰਕੇ ਨਾਨੀ ਨੇ ਕਿਹਾ ਸੀ ਕਿ ਪੰਜ ਛੁੱਟੀਆਂ ਲੈ ਕੇ ਆਵੀਂ। ਮੈਂ ਸੁਣ ਕੇ ਹੈਰਾਨ ਰਹਿ ਗਿਆ। ਸਾਰੇ ਬੱਚੇ ਮੰਮੀ ਦੇ ਵਿਆਹ ਦੀ ਗੱਲ ਸੁਣ ਕੇ ਹੱਸਣ ਲੱਗੇ ਤੇ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗ ਪਏ। ਗੁਰਨੂਰ ਨੂੰ ਮੈਂ ਪੰਜ ਛੁੱਟੀਆਂ ਦੇ ਕੇ ਘਰ ਤੋਰ ਦਿੱਤਾ ਤੇ ਬਾਕੀ ਵਿਦਿਆਰਥੀਆਂ ਨੂੰ ਕੰਮ ਕਰਵਾਉਣ ਲੱਗ ਪਿਆ। ਅਸਲ ਵਿੱਚ ਮੈਨੂੰ ਇਸ ਸਕੂਲ ਵਿੱਚ ਆਇਆਂ ਚਾਰ ਪੰਜ ਮਹੀਨੇ ਹੀ ਹੋਏ ਸਨ। ਗੁਰਨੂਰ ਬਾਰੇ ਮੈਨੂੰ ਇਹ ਤਾਂ ਪਤਾ ਸੀ ਕਿ ਉਹ ਨਾਨਕੇ ਰਹਿੰਦਾ ਹੈ, ਪਰ ਇਹ ਜਾਣਕਾਰੀ ਨਹੀਂ ਸੀ ਕਿ ਉਸਦੇ ਮੰਮੀ ਪਾਪਾ ਦਾ ਤਲਾਕ ਹੋ ਚੁੱਕਾ। ਕਦੇ-ਕਦੇ ਉਸਦੀ ਨਾਨੀ ਹੀ ਸਕੂਲ ਆਉਂਦੀ ਹੁੰਦੀ ਸੀ ਤੇ ਕਹਿੰਦੀ ਹੁੰਦੀ ਸੀ ਕਿ ਗੁਰਨੂਰ ਨੂੰ ਉਸਨੇ ਪੁੱਤ ਬਣਾ ਕੇ ਆਪਣੇ ਕੋਲ ਰੱਖਿਆ। ਅਗਲੇ ਦਿਨ ਮੈਂ ਗੁਰਨੂਰ ਦੀ ਨਾਨੀ ਨੂੰ ਸਕੂਲ ਬੁਲਾਇਆ ਤਾਂ ਉਹ ਦੱਸਣ ਲੱਗੀ, ਗੁਰਨੂਰ ਦਾ ਪਾਪਾ ਬੇਰੁਜ਼ਗਾਰ ਹੋਣ ਦੇ ਨਾਲ-ਨਾਲ ਸਿਰੇ ਦਾ ਨਸ਼ੇੜੀ ਬਣ ਗਿਆ ਸੀ। ਪੈਸੇ ਦੀ ਤੰਗੀ ਤੇ ਉੱਤੋਂ ਅੱਤ ਦੇ ਨਸ਼ੇ ਕਾਰਨ ਦੋਵਾਂ ਜੀਆਂ ਵਿੱਚ ਕਾਟੋ ਕਲੇਸ਼ ਰਹਿਣ ਲੱਗ ਪਿਆ। ਫੇਰ ਡੇਢ ਕੁ ਸਾਲ ਪਹਿਲਾਂ ਦੋਵਾਂ ਵਿੱਚ ਤਲਾਕ ਹੋ ਗਿਆ। ਗੁਰਨੂਰ ਆਪਣੀ ਮੰਮੀ ਨਾਲ ਨਾਨਕੇ ਘਰ ਰਹਿਣ ਲੱਗ ਪਿਆ ਤੇ ਪਿੰਡ ਦੇ ਸਕੂਲ ਵਿੱਚ ਚੌਥੀ ਜਮਾਤ ਵਿੱਚ ਦਾਖਲ ਹੋ ਗਿਆ। ਗੁਰਨੂਰ ਦੀ ਨਾਨੀ ਨੇ ਚਮਕਦੀਆਂ ਅੱਖਾਂ ਨਾਲ ਅੱਗੇ ਆਖਿਆ ਕਿ ਗੁਰਨੂਰ ਦੀ ਮੰਮੀ ਵਾਸਤੇ ਇੱਕ ਚੰਗਾ ਰਿਸ਼ਤਾ ਆਇਆ ਹੈ ਤੇ ਉਹ ਗੁਰਨੂਰ ਨੂੰ ਵੀ ਅਪਣਾਉਣ ਲਈ ਤਿਆਰ ਹਨ। ਅੰਤ ਉਹ ਕਹਿਣ ਲੱਗੀ, ਮੇਰਾ ਕੀ ਹੈ, ਅੱਜ ਹੈਗੀ ਆਂ, ਕੱਲ੍ਹ ਹੋਵਾਂ ਜਾਂ ਨਾ ਹੋਵਾਂ, ਇਹਨਾਂ ਦੋਨਾਂ ਦੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਵਾਂਗੀ ਤਾਂ ਮੇਰਾ ਮਰਨਾ ਸੌਖਾ ਹੋ ਜੂ ਪੁੱਤ। ਉਸ ਦਿਨ ਤੋਂ ਬਾਅਦ ਗੁਰਨੂਰ ਸਕੂਲ ਨਹੀਂ ਆਇਆ। ਦਸ ਬਾਰਾਂ ਦਿਨਾਂ ਬਾਅਦ ਉਸ ਦੀ ਨਾਨੀ ਸਕੂਲ ਛੱਡਣ ਦਾ ਸਰਟੀਫਿਕੇਟ ਵੀ ਲੈ ਗਈ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਸਾਫ਼ ਝਲਕ ਰਹੀ ਸੀ ਤੇ ਉਹ ਹੱਸ-ਹੱਸ ਦੱਸ ਰਹੀ ਸੀ ਕਿ ਗੁਰਨੂਰ ਦਾ ਨਵਾਂ ਪਾਪਾ ਬਹੁਤ ਚੰਗਾ ਏ ਤੇ ਗੁਰਨੂਰ ਹੁਣ ਉੱਥੇ ਹੀ ਪੜ੍ਹਾਈ ਕਰੇਗਾ। ਮੈਂ ਬੜਾ ਜ਼ੋਰ ਲਾਇਆ ਕਿ ਹੁਣ ਪੇਪਰਾਂ ਦੇ ਦਿਨ ਹਨ, ਅਜੇ ਉਹ ਨਾਮ ਨਾ ਕਟਵਾਉਣ, ਪਰ ਉਹ ਆਪਣੀ ਗੱਲ ਤੇ ਅੜੀ ਰਹੀ ਤੇ ਸਰਟੀਫਿਕੇਟ ਲੈ ਕੇ ਹੀ ਸਕੂਲੋਂ ਮੁੜੀ।
ਇਸ ਗੱਲ ਨੂੰ ਮੁਸ਼ਕਲ ਨਾਲ ਮਹੀਨਾ ਕੁ ਹੋਇਆ ਹੋਵੇਗਾ ਕਿ ਗੁਰਨੂਰ ਤੇ ਉਸਦੀ ਨਾਨੀ ਸਕੂਲ ਵਾਪਸ ਆ ਗਏ। ਦੁਖੀ ਹੁੰਦਿਆਂ ਨਾਨੀ ਨੇ ਦੱਸਿਆ ਕਿ ਗੁਰਨੂਰ ਦਾ ਨਵਾਂ ਪਾਪਾ ਪਹਿਲਾਂ ਤਾਂ ਚਾਅ-ਚਾਅ ਨਾਲ ਗੁਰਨੂਰ ਨੂੰ ਵੀ ਆਪਣੇ ਨਾਲ ਲੈ ਗਿਆ, ਪਰ ਵਿਆਹ ਦੇ ਦੋ ਹਫ਼ਤਿਆਂ ਬਾਅਦ ਹੀ ਇਸ ਕਰਕੇ ਇਹਦੀ ਮੰਮੀ ਨਾਲ ਲੜਨ ਲੱਗ ਪਿਆ। ਉਹ ਅੱਖਾਂ ਪੂੰਝਦਿਆਂ ਕਹਿਣ ਲੱਗੀ, ਦੂਜੀ ਥਾਂ ਵਸੀ ਔਰਤ ਦੀ ਵੀ ਆਪਣੀ ਹੀ ਮਜਬੂਰੀ ਹੁੰਦੀ ਹੈ ਤੇ ਦੂਜੇ ਤਲਾਕ ਦੇ ਡਰੋਂ ਇਹਦੀ ਮਾਂ ਫੇਰ ਇਸ ਨੂੰ ਮੇਰੇ ਕੋਲ ਛੱਡ ਗਈ ਹੈ। ਇਸ ਤੱਤੜੇ ਦੇ ਕਰਮਾਂ ਵਿੱਚ ਮਾਂ-ਬਾਪ ਦਾ ਪਿਆਰ ਹੀ ਨਹੀਂ ਆ ਮਾਸਟਰ ਜੀ, ਇਸ ਦੇ ਹਿੱਸੇ ਮਾਮੇ ਮਾਮੀ ਦੀਆਂ ਝਿੜਕਾਂ ਹੀ ਲਿਖੀਆਂ ਨੇ। ਸੋ ਦੱਸਿਓ ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ? ਲਾਈਕ ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਜ਼ਰੂਰ ਕਰ ਲਓ। ਕਹਾਣੀ ਸੁਣਨ ਲਈ ਧੰਨਵਾਦ।